ਲੰਡਨ ਜਾ ਰਿਹਾ ਜਹਾਜ਼ ਕ੍ਰੈਸ਼ ਹੋਇਆ ਸੀ ਕਿ ਇੱਕ ਬੰਦਾ, ਉਹਨੇ ਆਪਣੀ ਹੱਡਬੀਤੀ ਦੱਸੀ ਕਿ ਮੇਰਾ ਬਚਣਾ ਕਿਵੇਂ ਹੋਇਆ, ਮੇਰਾ ਕੋਈ ਚੰਗਾ ਕਰਮ ਕੀਤਾ ਹੋਇਆ ਅੱਗੇ ਕਿਵੇਂ ਆਇਆ। ਉਹ ਕਹਿੰਦਾ ਮੈਂ ਸੋਚਦਾ ਆਂ ਵੀ ਆਪਾਂ ਕਈ ਵਾਰੀ ਸੋਚਦੇ ਆਂ ਵੀ ਰੱਬ ਨੇ ਆ ਮੇਰੇ ਨਾਲ ਕਿਉਂ ਕੀਤਾ, ਪਰ ਰੱਬ ਜੋ ਕਰਦਾ ਚੰਗਾ ਕਰਦਾ ਹੈ। ਅਹਿਮਦਾਬਾਦ ਦਾ ਇੱਕ ਬਿਜ਼ਨਸਮੈਨ ਬੰਦਾ ਸਰਦਾਰ ਗੁਲਜ਼ਾਰ ਸਿੰਘ, ਉਹ ਕਹਿੰਦਾ ਮੈਂ ਲੰਡਨ ਇੱਕ ਵੱਡੇ ਕਾਰੋਬਾਰ ਦੇ ਸੌਦੇ ਲਈ ਜਾ ਰਿਹਾ ਸੀ। ਜਿਹੜਾ ਜਹਾਜ਼ ਸੜ ਕੇ ਸੁਆਹ ਹੋ ਗਿਆ ਉਹਦੇ ਵਿੱਚ ਬੈਠਣ ਵਾਸਤੇ। ਉਹ ਕਹਿੰਦਾ ਪਰ ਜਦੋਂ ਮੈਂ ਏਅਰਪੋਰਟ ਪਹੁੰਚਿਆ ਤੇ ਗੇਟ 'ਚ ਵੜਨ ਲੱਗਾ, ਜਦੋਂ ਬੈਗ ਖੋਲ੍ਹਿਆ ਤਾਂ ਪਤਾ ਲੱਗਿਆ ਕਿ ਮੇਰਾ ਪਾਸਪੋਰਟ ਤੇ ਹੈ ਹੀ ਨਹੀਂ, ਮੈਂ ਘਰ ਭੁੱਲ ਆਇਆ ਹਾਂ। ਕਹਿੰਦਾ ਮੈਂ ਫਟਾਫਟ ਉੱਥੋਂ ਆ ਕੇ ਇੱਕ ਟੈਕਸੀ ਬੁੱਕ ਕੀਤੀ ਤੇ ਘਰ ਗਿਆ, ਪਰ ਵਾਪਸੀ ਵਿੱਚ ਟ੍ਰੈਫਿਕ ਦਾ ਜਾਮ ਹੋਣ ਕਰਕੇ ਮੈਨੂੰ ਟਾਈਮ ਸੀ ਜਿਹੜਾ ਉਹ ਬਹੁਤ ਲੱਗ ਗਿਆ ਤੇ ਸਮਾਂ ਘੱਟ ਸੀ। ਜਦੋਂ ਕਹਿੰਦਾ ਮੈਂ ਏਅਰਪੋਰਟ ਪਹੁੰਚਿਆ ਤਾਂ ਉਦੋਂ ਨੂੰ ਬੋਰਡਿੰਗ ਬੰਦ ਹੋ ਚੁੱਕੀ ਸੀ, ਸਿਸਟਮ ਬੰਦ ਹੋ ਚੁੱਕਾ ਸੀ ਤੇ ਮੈਂ ਬੜਾ ਹੈਰਾਨ ਹੋਇਆ, ਮੈਨੂੰ ਬੜਾ ਅਫਸੋਸ ਹੋਇਆ। ਉਹ ਕਹਿੰਦਾ ਮੈਂ ਵਾਪਸ ਘਰ ਆ ਗਿਆ। ਮੈਨੂੰ ਬੜੀ ਚਿੰਤਾ ਲੱਗੀ, ਮੈਨੂੰ ਬੜਾ ਫਿਕਰ ਲੱਗਾ। ਮੈਂ ਸਾਰੇ ਰਾਹ ਕਦੇ ਰੱਬ ਨੂੰ ਕਦੇ ਕਿਸਮਤ ਨੂੰ ਕੋਸਦਾ ਰਿਹਾ ਵੀ ਮੇਰੀ ਬੜੀ ਮਾੜੀ ਕਿਸਮਤ ਹੈ, ਰੱਬ ਨੇ ਮੇਰੇ ਨਾਲ ਇਹ ਕੀ ਕਰ ਦਿੱਤਾ। ਮੈਂ ਬਹੁਤ ਹੀ ਕਹਿੰਦਾ ਉਦਾਸ ਮਨ ਨਾਲ ਘਰ ਆ ਕੇ ਕਹਿੰਦਾ ਮੈਂ ਸਿਰ ਫੜ ਕੇ ਕਹਿੰਦਾ ਮੈਂ ਆਪਣੇ ਸੋਫੇ ਤੇ ਬੈਠ ਗਿਆ। ਸੋਚਦਾ ਕਿ ਰੱਬਾ ਤੂੰ ਇਹ ਕੀ ਕੀਤਾ ਮੇਰੇ ਨਾਲ, ਮੈਂ ਲੰਡਨ ਦੀ ਐਡੀ ਵੱਡੀ ਕੰਪਨੀ ਨਾਲ ਡੀਲ ਕਰਨ ਵਾਸਤੇ ਜਾ ਰਿਹਾ ਸੀ, ਡੀਲ ਹੋਣ ਜਾ ਰਹੀ ਸੀ ਤੇ ਹੁਣ ਉਹ ਮਿਸ ਹੋ ਗਈ। ਇਸ ਕਰਕੇ ਕਰੋੜਾਂ ਰੁਪਏ ਦਾ ਜਿਹੜਾ ਟੈਂਡਰ ਮੇਰੇ ਹੱਥੋਂ ਨਿਕਲ ਗਿਆ। ਕਹਿੰਦਾ ਮੈਂ ਲੰਮੇ ਲੰਮੇ ਸਾਹ ਲੈ ਕੇ ਉੱਠਦਾ ਸ਼ਾਇਦ। ਕਹਿੰਦਾ ਕਦੇ ਮੈਂ ਫਰਿੱਜ ਚੋਂ ਪਾਣੀ ਦੀ ਬੋਤਲ ਚੱਕਦਾ ਤੇ ਮੈਂ ਥੋੜ੍ਹਾ ਪਾਣੀ ਪੀਂਦਾ ਤੇ ਮੈਂ ਬੜੇ ਗੁੱਸੇ ਵਿੱਚ ਬੜਾ ਕੁਝ ਬੋਲਿਆ ਕਿ ਪਰਮਾਤਮਾ ਨੇ ਮੇਰੇ ਨਾਲ ਬਹੁਤ ਮਾੜਾ ਕੀਤਾ, ਰੱਬ ਨੇ ਮੇਰੇ ਨਾਲ ਬਹੁਤ ਵੱਡਾ ਧੱਕਾ ਕੀਤਾ, ਅੱਜ ਮੇਰੀ ਕਿਸਮਤ ਮੈਨੂੰ ਫੇਰ ਧੋਖਾ ਦੇ ਗਈ। ਇਹ ਸੋਚਦਾ ਕਹਿੰਦਾ ਮੈਂ ਸੋਫੇ ਤੇ ਬੈਠੇ ਬੈਠੇ ਨੇ ਟੀਵੀ ਔਨ ਕਰ ਲਿਆ। ਕਹਿੰਦਾ ਜਦੋਂ ਮੈਨੂੰ ਵੇਖਦੇ ਵੇਖਦੇ ਨੂੰ ਟੀਵੀ ਤੇ ਖਬਰ ਚੱਲ ਰਹੀ ਸੀ ਕਿ ਲੰਡਨ ਜਾਣ ਵਾਲਾ ਬੋਇੰਗ ਜਹਾਜ਼ ਆ ਜਿਹੜਾ ਉਹ ਕ੍ਰੈਸ਼ ਹੋ ਗਿਆ।
ਉਹ ਕਹਿੰਦਾ ਮੈਂ ਇੱਕਦਮ ਕਹਿੰਦਾ ਮੈਂ ਸੁੰਨ ਜਾ ਹੋ ਗਿਆ ਕਿ ਉਹੀ ਜਹਾਜ਼ ਜਿਹਤੇ ਇਹ ਸਰਦਾਰ ਗੁਲਜ਼ਾਰ ਸਿੰਘ ਨੇ ਚੜ੍ਹਨਾ ਸੀ, ਤੇ ਕਹਿੰਦਾ ਮੈਂ ਸੁੰਨ ਹੋ ਗਿਆ ਤੇ ਜਿਵੇਂ ਕਿਸੇ ਨੇ ਰਗਾਂ ਵਿੱਚੋਂ ਖੂਨ ਖਿੱਚ ਲਿਆ ਹੋਵੇ। ਕਹਿੰਦਾ ਜੋ ਕੁਝ ਮਿੰਟ ਪਹਿਲਾਂ ਕਹਿੰਦਾ ਮੈਂ ਰੱਬ ਨੂੰ ਅਣਗਿਣਤ ਗਾਲਾਂ ਕੱਢ ਰਿਹਾ ਸੀ, ਤਾਨੇ ਮਾਰ ਰਿਹਾ ਸੀ, ਮੈਂ ਉਹੀ ਰੱਬ ਦਾ ਸ਼ੁਕਰ ਕਰਨਾ ਸ਼ੁਰੂ ਕਰ ਦਿੱਤਾ। ਆਪਣੀ ਕਿਸਮਤ ਚੰਗੀ ਹੋਣ ਦਾ ਦਾਅਵਾ ਕਰ ਰਿਹਾ ਕਿ ਕਹਿੰਦਾ ਕਿ ਪਿਆਰਿਓ, ਪਰਮਾਤਮਾ ਜਿਹੜਾ ਉਹ ਜੋ ਕਰਦਾ ਉਹ ਚੰਗਾ ਕਰਦਾ ਹੈ। ਕੁਦਰਤ ਜਾਂ ਬ੍ਰਹਿਮੰਡ ਨੂੰ ਦੋਸ਼ ਕਦੇ ਵੀ ਨਹੀਂ ਦੇਣਾ ਚਾਹੀਦਾ। ਰੱਬ ਦੀ ਕਿਰਿਆ, ਫਲ ਦੀ ਵਿਵਸਥਾ, ਉਸ ਦਾ ਇਨਸਾਫ, ਇਹ ਸਭ ਕੁਝ ਬੜਾ ਬੇਸਮਾਲ ਹੁੰਦਾ ਹੈ। ਕਹਿੰਦੇ ਉਹਨੇ ਜਿਹੜਾ ਸਰਦਾਰ ਜੀ ਸੀ ਉਹਨੇ ਤੁਰੰਤ ਰੱਬ ਕੋਲੋਂ, ਪਰਮਾਤਮਾ ਕੋਲੋਂ ਮਾਫੀ ਮੰਗੀ ਕਿ ਰੱਬ ਦਾ ਲੱਖ ਲੱਖ ਧੰਨਵਾਦ ਕੀਤਾ ਕਿ ਸੱਚੇ ਪਾਤਸ਼ਾਹ ਤੂੰ ਮੈਨੂੰ ਬਚਾਇਆ, ਪਤਾ ਨਹੀਂ ਮੇਰਾ ਕਿਹੜਾ ਕਰਮ ਸੀ ਜਿਹੜਾ ਮੇਰੇ ਅੱਗੇ ਆ ਗਿਆ। ਕਹਿਣ ਲੱਗਾ ਕਿ ਸੱਚਮੁੱਚ ਕਦੇ ਵੀ ਰੱਬ ਨੂੰ ਆਪਣੇ ਦੁੱਖਾਂ ਲਈ ਦੋਸ਼ ਨਹੀਂ ਦੇਣਾ ਚਾਹੀਦਾ। ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਉਂਕਿ ਸਾਰੇ ਦੁੱਖ ਸਾਡੇ ਆਪਣੇ ਕੀਤੇ ਪੁਰਾਣੇ ਕਰਮਾਂ ਦੇ ਫਲ ਹੁੰਦੇ ਹਨ। ਜਿਸ ਹਾਲਾਤ ਵਿੱਚ ਰੱਬ ਰੱਖੇ ਉਸ ਵਿੱਚ ਹੀ ਖੁਸ਼ ਰਹਿਣਾ ਚਾਹੀਦਾ ਹੈ। ਸਦਾ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਰਹਿਣਾ ਚਾਹੀਦਾ ਹੈ। ਸੋ ਇਸੇ ਕਰਕੇ ਆਪਾਂ ਪੜ੍ਹ ਰਹੇ ਸੀ ਕਿ ਜਦੋਂ ਪਰਮਾਤਮਾ ਰੱਖਦਾ ਹੈ ਤੇ ਹੱਥ ਦੇ ਕੇ ਰੱਖਦਾ ਹੈ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ, ਸਾਚਾ ਸਾਹਿਬ ਸਦ ਮਿਹਰਬਾਨ। ਉਹ ਸਦਾ ਕਾਇਮ ਰਹਿਣ ਵਾਲਾ ਮਾਲਕ ਪ੍ਰਭੂ ਸਦਾ ਦਇਆਵਾਨ ਹੁੰਦਾ। ਸਾਡੀ ਕੀਤੀ ਹੋਈ ਸੇਵਾ, ਸਾਡਾ ਕੀਤਾ ਹੋਇਆ Simran ਪਤਾ ਨਹੀਂ ਕਿਹੜੀ ਬਿਮਾਰੀ ਤੋਂ ਬਚਾ ਦੇ, ਪਤਾ ਨਹੀਂ ਕਿਹੜੀ ਸਜ਼ਾ ਤੋਂ ਸਾਨੂੰ ਉਹ ਬਚਾ ਸਕਦਾ ਹੈ, ਮਦਦ ਕਰ ਸਕਦਾ ਹੈ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਾਂ ਰੋਜ਼ ਪੜ੍ਹਦੇ ਹਾਂ ਗੁਰੂ ਪਿਆਰੇ ਕਿ ਜਿਸ ਪਰਮਾਤਮਾ ਨੇ ਜਿੰਦ ਪਾ ਕੇ ਸਾਡਾ ਸਰੀਰ ਪੈਦਾ ਕੀਤਾ ਹੈ, ਜਿਹੜਾ ਹਰ ਵੇਲੇ ਸਾਨੂੰ ਖੁਰਾਕ ਤੇ ਪੁਸ਼ਾਕ ਦੇ ਰਿਹਾ ਹੈ, ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਉਹ ਪਰਮਾਤਮਾ ਸੰਸਾਰ ਸਮੁੰਦਰ ਦੀਆਂ ਵਿਕਾਰ ਲਹਿਰਾਂ ਤੋਂ ਆਪਣੇ ਸੇਵਕ ਦੀ ਆਪ ਪਤ ਰੱਖਦਾ ਹੈ ਤੇ ਉਸ ਪਰਮਾਤਮਾ ਤੋਂ ਹਮੇਸ਼ਾ ਬਲਿਹਾਰੇ ਜਾਣਾ ਚਾਹੀਦਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਸ਼ਬਦ ਦੇ ਅੰਦਰ ਗਿਆਨ ਬਖਸ਼ਿਸ਼ ਕਰਦੇ ਹਨ ਜੀ।